ਦੇਖੋ, ਸਭ ਤੋਂ ਵੱਧ ਡੈਮੋਕ੍ਰੇਸੀ ਦਾ, ਲੋਕਤੰਤਰ ਦਾ ਰੌਲਾ ਪਾਉਣ ਵਾਲੇ ਲੋਕ, ਕੇਜਰੀਵਾਲ ਸਭ ਤੋਂ ਵੱਧ ਇਸ ਗੱਲ ਦਾ ਰੌਲਾ ਪਾਉਂਦਾ, ਭਗਵੰਤ ਸਭ ਤੋਂ ਵੱਧ ਰੌਲਾ ਪਾਉਂਦਾ ਕਿ ਜਿਹੜਾ ਘਾਣ ਹੋ ਰਿਹਾ ਲੋਕਤੰਤਰ ਦਾ, ਮੋਦੀ ਕਰ ਰਿਹਾ ਜੀ, ਧੱਕੇਸ਼ਾਹੀ ਕਰ ਰਿਹਾ ਜੀ। ਆਹ ਤੁਸੀਂ ਉਦਾਹਰਨ ਹੈ ਜਿਹੜੇ ਅੱਜ ਲੋਕ ਵੱਖ-ਵੱਖ ਪਿੰਡਾਂ ਦੇ ਹਲਕਾ ਫੂਲ ਦੇ ਵਿੱਚ ਭਗਤਾ ਭਾਈ ਦੇ ਚੌਂਕ ਨੂੰ ਜਾਮ ਕਰੀ ਬੈਠੇ ਹੋ। ਕਾਰਨ ਕੀ ਕਿ ਚੁੱਲ੍ਹਾ ਟੈਕਸ ਜਿਹੜਾ ਆਪਾਂ ਨੂੰ ਚਾਹੀਦਾ ਹੁੰਦਾ ਹੈ ਸਰਪੰਚੀ ਦੇ ਮੈਂਬਰੀ ਦੇ ਕਾਗਜ਼ ਭਰਨ ਦੇ ਲਈ, ਉਹ ਨਹੀਂ ਦੇ ਰਹੇ, ਉਹਨੂੰ ਰੋਕ ਰਹੇ ਆ। ਸੈਕਟਰੀ ਉਹ ਦਿੱਖ ਪਿੰਡ ਦਾ, ਉਹਨੂੰ ਲੱਗਦਾ ਕਿ ਮੈਂ ਭਗਵੰਤ ਮਾਨ ਮੇਰੀ ਜੇਬ 'ਚ ਹੈ। ਉਹ ਸ਼ੇਰਾ ਕੱਲ ਨੂੰ ਸਰਕਾਰਾਂ ਬਦਲ ਗਈਆਂ, ਤੇਰੇ ਵਰਗਾ ਪੈਰਾਂ 'ਚ ਬੈਠਾ ਹੁੰਦਾ, ਇਹਨਾਂ ਦਾ ਕੱਖ ਨਹੀਂ ਜਾਣਾ। ਧੱਕੇਸ਼ਾਹੀਆਂ ਹੁੰਦੀਆਂ ਆਈਆਂ ਨੇ, ਇਹ ਕੋਈ ਦੋ ਰਾਵਾਂ ਨਹੀਂ ਆ, ਪਹਿਲੀਆਂ ਸਰਕਾਰਾਂ ਵੇਲੇ ਵੀ ਹੋਈਆਂ, ਚਾਹੇ ਬਾਦਲ ਸਰਕਾਰ ਰਹੀ ਚਾਹੇ ਕਾਂਗਰਸ ਰਹੀ, ਪਰ ਆ ਜਮੇ ਯਾਰ ਜੱਗੋਂ ਤੇਰਵੀਂ ਐ, ਐਨੀ ਨੇਰ ਕਰਦੀ ਕਿ ਚੁੱਲ੍ਹਾ ਟੈਕਸੀ ਨਾ ਦਿਓ, ਸੈਕਟਰੀ ਭਜਾ ਦਿਓ, ਵੀਡੀਓ ਭਜਾ ਦਿਓ। ਸੈਕਟਰੀ ਭਜਾਤਾ, ਫੋਨ ਬੰਦ ਕਰਾਤਾ, ਵੀਡੀਓ ਨੂੰ ਕਹਿੰਦਾ ਫੋਨ ਚੱਕਣਾ ਨਹੀਂ, ਡੀਸੀ ਨੂੰ ਕਹਿੰਦਾ ਫੋਨ ਚੱਕਣਾ ਨਹੀਂ। ਤੁਹਾਡੇ ਕੋਲ ਹੀ ਮੈਂ ਆਇਆ, ਡੀਸੀ ਬਠਿੰਡੇ ਨੂੰ ਮੈਂ ਘੱਟੋ ਘੱਟ 4 ਫੋਨ ਲਾਏ, ਨਹੀਂ ਚੱਕ ਰਿਹਾ। ਕਾਰਨ ਕੀ ਵੀ ਇਹੀ ਗੱਲ ਕਰਨਗੇ ਵੀ ਆਹ ਅੱਜ ਚੁੱਲ੍ਹਾ ਟੈਕਸ ਲੈਣ ਦੀ ਖਾਤਰ ਲੋਕਾਂ ਨੇ ਫਾਰਮ ਭਰਨੇ ਆ, ਕੱਲ ਨੂੰ 1 ਤਰੀਕ ਹੈ, 2 ਦੀ ਛੁੱਟੀ ਆ, 3 ਦੀ ਛੁੱਟੀ ਆ, 4 ਰਹਿ ਗਈ ਮਗਰ। ਕੱਲ ਨੂੰ ਟਾਲ ਮਟੋਲ ਕਰਤੀ, 2 ਛੁੱਟੀਆਂ ਗਾ, 4 ਨੂੰ ਫੇਰ ਨਾ ਗਿਆ ਸਮਾਂ ਗਿਆ ਕੰਮ। ਇਹਦਾ ਭਗਵੰਤ ਮਾਨ ਤਾਂ ਕਹਿੰਦਾ ਸੀਗਾ ਕਿ ਅਸੀਂ ਹਰਮਨ ਪਿਆਰੇ ਬਹੁਤ ਆ, ਸਾਨੂੰ ਤਾਂ ਲੋਕ ਕੰਮ ਦੇਖ ਕੇ ਵੋਟਾਂ ਪਾ ਦੇਣਗੇ। ਤੇ ਹੁਣ ਇਸ ਕੰਮ ਤੇ ਉਤਰਿਆ ਵੀ ਵੋਟਾਂ ਦੇ ਵਿੱਚ ਆਪਣੇ ਸਰਪੰਚ ਮੈਂਬਰ ਜਿਤਾਉਣ ਖਾਤਰ ਦੂਜੀਆਂ ਧਿਰਾਂ ਦੇ ਬੰਦਿਆਂ ਨੂੰ ਚੁੱਲ੍ਹਾ ਟੈਕਸ ਦੇਣ ਤੋਂ ਇਨਕਾਰੀ ਹੋਏ ਖੜੇ ਆ।
ਧਰਨੀ ਬਾਈ।
ਆਪਦੀ ਧਰੀ ਹੋ ਆ ਸਾਰੇ, ਲੱਗਦਾ ਉਹ ਇਨਕਲਾਬੀ ਯੋਧੇ ਆ ਜਿਹਨਾਂ ਦੇ ਬੜਾ ਚਾਅ ਸੀ।
ਖਤਰ ਧਰਨੇ ਲਾਉਂਦੇ ਰਹੇ ਆ।
ਮੈਂ ਚੋਣ ਲੜੀ ਵਿਧਾਨ ਸਭਾ ਦੀ ਮੌੜ ਹਲਕੇ ਤੋਂ, ਮੈਂ ਉਦੋਂ ਹੀ ਪਿੱਟਿਆ, ਮੈਂ ਕਿਹਾ ਇਹ ਦਿਖਾਵਾ, ਇਹ ਡਰਾਮਾ ਕੱਖ ਨਹੀਂ, ਪਰ ਉਦੋਂ ਲੋਕ ਉਹਨੂੰ ਗਾਲਾਂ ਕੱਢਦੇ ਸੀ। ਦੇਖ ਲਿਆ ਪੰਜੀ ਦਾ ਭਾਉਣ। ਤੁਸੀਂ ਲੋਕ ਆ ਜਿਨ੍ਹਾਂ ਨੇ 92 ਜਿਤਾ ਕੇ ਮੁੱਖ ਮੰਤਰੀ ਬਣਾਇਆ ਇਹਨਾਂ ਲੋਕਾਂ ਨੂੰ, 92 MLA। ਹੋਰ ਸੁਣ ਲਓ, ਇਹ ਇੱਕ ਇੱਕ ਸਰਪੰਚ ਦੇ ਨਾਲ ਇਹ ਡੀਲ ਹੋਈ ਆ 5-5 7-7 ਲੱਖ ਰੁਪਏ ਚ। ਮੌੜ ਹਲਕੇ ਦਾ ਮੈਨੂੰ ਪਤਾ ਆ, ਫੂਲ ਹਲਕੇ ਦਾ ਵੀ ਪਤਾ, ਉੱਥੋਂ ਆ ਸ਼ਰੇਆਮ ਹੀ ਮੰਗੀ ਜਾਂਦਾ ਵੀ ਮੈਨੂੰ ਦੱਸ ਕਿੰਨੇ ਦੇਵੇਂਗਾ, ਤੈਨੂੰ ਸਰਪੰਚ ਬਣਾ ਦਿੰਨੇ ਆ। ਅੱਜ ਦੀ ਤੁਸੀਂ ਨਵੀਂ ਵੀਡੀਓ ਸੁਣੀ ਹੋਣੀ ਆ, ਦੇਖੀ ਆ, ਜੈਤੋ ਵਾਲਾ MLA ਸ਼ਰੇਆਮ ਧਮਕੀ ਦੇ ਰਿਹਾ, ਸ਼ਰੇਆਮ ਧਮਕੀ ਦੇ ਰਿਹਾ ਵੀ ਆਹ ਸਾਡਾ ਸਰਪੰਚ ਆ ਜੀ, ਲਓ ਥਾਪਤਾ ਜੀ, ਜੇ ਕੋਈ 3-5 ਕਰੂਗਾ ਤਾਂ ਬੰਦੇ ਬਣਾ ਦਿਆਂਗੇ। ਸੁਣਿਆ ਕਿ ਨਹੀਂ ਸੁਣਿਆ?
ਇਹ ਤਾਂ ਲੋਕ ਤਾਕਤ ਵੱਡੀ ਹੁੰਦੀ ਆ, ਜਿੱਥੇ ਤੁਸੀਂ ਜੁੜ ਗਏ ਵੱਡੀਆਂ ਵੱਡੀਆਂ ਸਰਕਾਰਾਂ ਗੋਡੇ ਟੇਕ ਦਿੰਦੀਆਂ ਭਰਾਵੋ। ਪਰ ਇੰਨੀ ਨੇਰਗਰਦੀ, ਇੰਨੀ ਗੁੰਡਾਗਰਦੀ, ਐਡਾ ਧੱਕਾ ਤੰਤਰ ਆ, ਧੱਕੇਸ਼ਾਹੀ ਆ, ਹੋਰ ਕੀ ਆ ਯਾਰ। ਤੜਕੇ ਦੇ ਸੜਕ ਤੇ ਬੈਠੇ ਹੋ,
ਸੁਸਾਇਟੀ ਨੂੰ ਵੀ ਜਿੰਦਾ ਲਵਾਤਾ ਜੀ।
ਸੁਸਾਇਟੀ ਨੂੰ ਜਿੰਦਾ ਲਵਾਤਾ ਸਿਰਫ ਕਾਗਜ਼ ਘਰ ਭਰਨ ਖਾਤਰ। ਜੇ ਇੰਨੇ ਦਮ ਹੈ, ਜੇ ਇੰਨੇ ਤੁਸੀਂ ਹਰਮਨ ਪਿਆਰੇ ਹੋ, ਲੜਨ ਦਿਓ ਲੋਕਾਂ ਨੂੰ ਯਾਰ, ਜਿਹੜਾ ਦਮ ਹੋਇਆ ਜਿੱਤ ਜੂਗਾ। ਤੁਸੀਂ ਇਹ ਦੇਖੋ, ਜਿੱਥੇ ਕਈ ਆਪਣੇ ਪਿਛਲੇ ਪਲਾਨ ਤੋਂ ਲੈ ਕੇ 2-3 ਪਲਾਨ ਹੋ ਗਏ ਜਰਨਲ ਤੁਰੀ ਹੁੰਦੀ ਆ, ਉੱਥੇ ਜਰਨਲ ਹੀ ਰੱਖਤੀ, ਕਈ ਥਾਂ ਰਿਜ਼ਰਵ ਵੀ ਰੱਖਤੀ। ਪਤਾ ਸੀ ਇੱਥੇ ਬੰਦਾ ਸਾਡਾ ਜਿੱਤਣਾ ਨਹੀਂਗਾ। ਪਹਿਲਾਂ ਇਹ ਮਤਾ ਲਿਆਂਦਾ ਵੀ ਕੋਈ ਵੀ ਪਾਰਟੀ ਆਪਣੇ ਚੋਣ ਨਿਸ਼ਾਨ ਦੇ ਉੱਤੇ ਬੰਦਾ ਖੜਾ ਨਹੀਂ ਕਰੂਗੀ। ਕਾਰਨ ਪਤਾ ਸੀ ਵੀ ਸਾਡੇ ਨਾਲ ਹਰਨਾ, ਜੇ ਦੂਜੇ ਪਾਸੋਂ ਕੋਈ ਜਿੱਤ ਕੇ ਨਾਰ ਲਾ ਲਾਂਗੇ। ਸੋ ਭਰਾਵੋ, ਹੁਣ ਇਹ ਅਧਿਕਾਰੀ ਆਏ ਆ ਵੀ ਅਸੀਂ ਚੁੱਲ੍ਹਾ ਟੈਕਸ ਦੇ ਦਿੰਦੇ ਆ, ਆਪਾਂ ਜਿਉਂਦੇ ਤਿਉਂ ਇੱਥੇ ਬਣੇ ਰਹਿਣਾ। ਅਸੀਂ ਜਾਣਦੇ ਆ 5-7 ਬੰਦੇ ਜਿਹੜੇ ਜਿਹੜੇ ਵੀ ਉਮੀਦਵਾਰ ਜਿਹੜੇ ਪਿੰਡਾਂ 'ਚੋਂ ਹੈਗੇ ਆ, ਜੇ ਆਪਾਂ ਨੂੰ ਦਿੰਦੇ ਆ ਚੁੱਲ੍ਹਾ ਟੈਕਸ ਕੱਟ ਕੇ ਤਾਂ ਠੀਕ ਆ, ਨਹੀਂ ਆਪਣਾ ਧਰਨਾ ਲਗਾਤਾਰ ਦਿਨ ਰਾਤ ਚੱਲੂਗਾ। ਤੇ ਇਹਦੇ ਲਈ ਪ੍ਰਬੰਧ ਕੋਈ ਲੰਗਰ ਦਾ ਪਿੰਡਾਂ ਦੇ ਵਿੱਚੋਂ ਕਰ ਲਓ, ਹੁੱਕਾ ਵਗੈਰਾ ਦਵਾ ਦਿਓ ਤੇ ਟੈਂਟ ਵੀ ਆਪਣੇ ਇੱਥੇ ਲਾ ਲਓ, ਤੰਬੂ ਕੱਢ ਦਿਓ। ਇਹਦਾ ਇੱਕੋ ਹੀ ਹੱਲ ਆ, ਹੋਰ ਸਾਡੇ ਕੋਲ ਕੋਈ ਹੱਲ ਨਹੀਂ। ਦਿਨ ਤੁਹਾਡੇ ਕੋਲੇ ਕੱਲ ਤੇ 4, 2 ਦਿਨ ਹੀ ਬਚੇ ਆ। 2 ਦਿਨਾਂ ਦੇ ਵਿੱਚ ਜੇ ਤੁਸੀਂ ਤਕੜੇ ਰਹੇ, ਤੁਸੀਂ ਜੇ ਕਾਗਜ਼ ਪਰ ਜਿੱਤ ਵੀ ਜਾਓਗੇ, ਮਸਲਾ ਕਾਗਜ਼ ਭਰਨ ਦਾ। ਸੋ ਆਓ ਹੁਣ ਆਪਾਂ ਜਿਹੜੇ ਜਿਹੜੇ ਵੀ ਉਮੀਦਵਾਰ ਹੈਗੇ, ਤੁਸੀਂ ਕਮੇਟੀ ਬਣਾ ਲਓ 10-11 ਬੰਦੇ ਦੇ, ਆਪਾਂ ਚੱਲਦੇ ਆਂ ਵੀਡੀਓ ਕੋਲੇ। ਉਹਨੂੰ ਕਹੇ ਫਾਰਮ ਭਰੇ ਵੇ ਆ, ਫਾਰਮ ਭਰੇ ਵੇ ਨਾ, ਅੱਜ ਫਿਰ ਆਪਾਂ ਚੱਲਦੇ ਆ, ਕੀ ਕਹਿੰਦੇ ਆ, ਅਗਲੀ ਵਿਉਂਤਬੰਦੀ ਕੀ ਆ, ਉਹਦੇ ਲਈ ਆਪਾਂ ਅੱਗੇ ਦੇਖਦੇ ਆ।